ਗੁਰਦਾਸਪੁਰ ਦੇ ਪਿੰਡ ਜੋੜਾ ਛੱਤਰਾ ਵਿਖੇ ਦੁੱਧ ਦਾ ਵਪਾਰ ਕਰਨ ਵਾਲੇ ਪਸ਼ੂ ਪਾਲਕ ਹੀਰਾ ਸਿੰਘ ਦੀਆਂ ਚਾਰ ਗਊਆਂ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ, ਜਦਕਿ ਬਾਕੀ ਚਾਰ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਹੈ। ਦੱਸਦੀ ਕਿ ਸਰਕਾਰੀ ਡਾਕਟਰਾਂ ਦੀ ਟੀਮ ਦੇ ਵੱਲੋਂ ਇਲਾਜ ਜਿਨ੍ਹਾਂ ਦਾ ਕੀਤਾ ਜਾ ਰਿਹਾ ਹੈ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਗਊਆਂ ਦੀ ਇਹ ਹਾਲਤ ਜ਼ਹਿਰੀਲਾ ਚਾਰਾ ਖਾਣ ਦੇ ਨਾਲ ਹੋਈ ਹੈ। ਚਾਰਾ ਜ਼ਹਿਰੀਲਾ ਕਿਵੇਂ ਹੋਇਆ, ਹਾਲਾਂਕਿ ਇਸ ਬਾਰੇ ਅਜੇ ਤੱਕ ਪਤਾ ਨਹੀਂ ਚੱਲ ਸਕਿਆ। ਫਿਲਹਾਲ ਮ੍ਰਿਤ ਗਊਆਂ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਹੈ। ਪੋਸਟਮਾਰਟਮ ਦੀ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਪੀੜਿਤ ਹੀਰਾ ਸਿੰਘ ਨੇ ਮੰਗ ਕੀਤੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਹਲਕਾ ਆਗੂ ਰਮਨ ਬਹਿਲ ਵੀ ਕਿਸਾਨ ਦੇ ਘਰ ਪਹੁੰਚੇ, ਸਰਕਾਰ ਦੇ ਵੱਲੋਂ ਮਦਦ ਦਾ ਭਰੋਸਾ ਦਿੱਤਾ ਗਿਆ।
ਮੇਰਾ ਨਾਂ ਹੀਰਾ ਸਿੰਘ ਹੈ, ਪਿੰਡ ਜੋੜਾ ਛੱਤਰਾ, ਗੁਰਦਾਸਪੁਰ ਜ਼ਿਲ੍ਹਾ। ਅਸੀਂ ਜਦੋਂ ਕੱਲ ਉੱਠੇ ਆ ਤੇ ਗਾਈਆਂ ਜਿਹੜੀਆਂ ਨੇ ਮੇਰੀਆਂ ਡਿੱਗਦੀਆਂ ਫਿਰਦੀਆਂ, ਇਹ ਕੋਈ ਹੋਸ਼ ਨਹੀਂ। ਜਦੋਂ ਅਸੀਂ ਦੁੱਧ ਚੋਣ ਲੱਗੇ ਤੇ ਦੁੱਧ ਫੁੱਟਿਆ ਆਉਂਦਾ ਸੀ ਤੇ ਗਾਈਆਂ ਬਿਮਾਰ ਹਨ ਤੇ ਉਹਨਾਂ ਦੇ ਵਿੱਚੋਂ ਚਾਰ ਗਾਈਆਂ ਮਰ ਗਈਆਂ ਨੇ। ਤੇ ਮੇਰਾ ਵੀ ਸਾਧਨ ਇਹੋ ਹੀ ਗਾਈਆਂ ਦਾ ਹੀ, ਦੁੱਧ ਦਾ ਹੀ ਕੰਮ ਸਾਡਾ, ਹੋਰ ਕੋਈ ਪੈਲੀ ਨਹੀਂ, ਬੰਨਾ ਨਹੀਂ ਹੈ। ਦੁੱਧ ਦੇ ਸਿਰ ਤੋਂ ਫੀਸਾਂ, ਘਰ ਦਾ ਗੁਜ਼ਾਰਾ ਇਹੋ ਕਰੀਦਾ। ਤੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਅੱਗੇ ਤੇ ਮੇਰੀ ਸੁਣਵਾਈ ਹੋਈ ਜੇ। ਅੱਜ ਬਹਿਲ ਸਾਹਿਬ ਵੀ ਆਏ ਹਨ, ਉਹਨਾਂ ਨੇ ਆਣ ਕੇ ਹਮਦਰਦੀ ਕੀਤੀ ਹੈ, ਕਹਿੰਦੇ ਜੋ ਵੀ ਤੁਹਾਡਾ ਹੋਏਗਾ। ਇਹਨਾਂ ਦੇ ਸਰਪੰਚ ਸਾਹਿਬ ਵੀ ਆਏ ਹਨ, ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਕਹਿੰਦੇ ਜੋ ਵੀ ਤੁਹਾਡਾ ਹੋਏਗਾ, ਕਿਸਾਨ ਤੇਰਾ ਕੰਮ ਖਰਾਬ ਹੋਇਆ, ਤੂੰ ਇੱਕ ਮਿਹਨਤੀ ਬੰਦਾ ਵਾ, ਤੇਰੇ ਨਾਲ ਬਹੁਤ ਧੱਕਾ ਹੋਇਆ। ਅਜੇ ਵੀ ਗਾਈਆਂ ਦਾ, ਜਿਹੜੀ ਚਾਰ ਗਾਈਆਂ, ਉਹਨਾਂ ਦਾ ਬਚਣ ਦਾ ਪਤਾ ਨਹੀਂਗਾ। ਡਾਕਟਰ ਸਾਹਿਬ ਨੇ ਬਹੁਤ ਟ੍ਰੀਟਮੈਂਟ ਕੀਤਾ ਤੇ ਡਾਕਟਰ ਕੇਸ ਨੇ ਸਾਡੇ ਜੋੜੇ ਛੱਤਰਾਂ ਲੱਗੇ ਨੇ ਸਰਕਾਰੀ, ਉਹਨਾਂ ਬੜੀ ਮਿਹਨਤ ਕੀਤੀ ਹੈ। ਤੇ ਬਾਕੀ ਗਾਈਆਂ ਦੀ ਹਾਲਤ ਅਜੇ ਵੀ ਖਰਾਬ ਹੈ, ਚਾਰ ਮਰ ਗਈਆਂ ਨੇ, ਚਾਰ ਚੌਂ ਦੀ ਹਾਲਤ ਖਰਾਬ ਹੈ ਜੀ। ਗਾਈਆਂ ਘੱਟੋ ਘੱਟ ਢਾਈ ਪੌਣੇ ਤਿੰਨ ਲੱਖ ਦੀਆਂ ਮਰ ਗਈਆਂ ਨੇ। ਇਹ ਗਾਈਆਂ ਚੰਗੀਆਂ ਮੋਟੀਆਂ ਗਾਈਆਂ ਹਨ, ਪੈਂਤੀ ਪੈਂਤੀ ਲੀਟਰ ਦੀਆਂ ਗਾਈਆਂ ਹਨ। ਦੋ ਵਹਿੜਾਂ ਹਨ ਵਿੱਚ ਤਿਆਰ ਹੋਈਆਂ, ਉਹ ਵੀ ਮਰ ਗਈਆਂ ਨੇ। ਜਿਹੜੇ ਪਹਿਲੇ ਤੌਰ ਤੇ ਪੱਠੇ ਪਾਉਂਦੇ, ਉਹੀ ਪੱਠੇ ਪਾਉਂਦੇ ਆ ਜੀ, ਅਸੀਂ ਕੋਈ ਹੋਰ ਕੋਈ ਨਹੀਂ। ਹਾਂਜੀ, ਉਹਨਾਂ ਦਾ ਰਿਪੋਰਟ ਭੇਜੀ ਹੈ, ਡਾਕਟਰ ਸਾਹਿਬ ਨੇ ਭੇਜੀ ਰਿਪੋਰਟ ਇਹਨਾਂ ਦੀ। ਅਸੀਂ ਇਹ ਪੰਜਾਬ ਸਰਕਾਰ ਕੋਲ ਕਰਨੇ ਵੀ ਸਾਡੀ ਮਦਦ ਕੀਤੀ ਜਾਏ, ਜੋ ਵੀ ਸਾਡਾ ਕੋਈ ਜਾਂ ਸਾਨੂੰ ਕੋਈ ਗਾਈਆਂ ਲੈ ਕੇ ਦਿੱਤੀਆਂ ਜਾਣ ਜਾਂ ਕੋਈ ਸਾਨੂੰ ਥੋੜ੍ਹਾ ਬਹੁਤਾ ਕੋਈ ਸਾਧਨ ਮਿਲ ਜੇ ਪੈਸਿਆਂ ਦਾ, ਅਸੀਂ ਹੋਰ ਗਾਈਆਂ ਪਾ ਲਈਏ। ਸਾਡਾ ਕੰਮ ਹੀ ਦੁੱਧ ਦਾ ਸਾਰਾ, ਦੁੱਧ ਦੇ ਸਿਰ ਤੋਂ ਅਸੀਂ ਰੋਟੀ ਖਾਂਦੇ ਹਾਂ।
ਇਹ ਸਰ ਇਦਾਂ, ਇਹ ਜੋੜਾ ਛਤਰਾ ਪਿੰਡ ਹੈ ਜੀ, ਇਹ ਗੁਰਦਾਸਪੁਰ ਦਾ ਬਲਾਕ ਦਾ ਹੈਗਾ ਜੀ। ਅੱਜ ਸਾਨੂੰ ਸਵੇਰੇ ਸੂਚਨਾ ਮਿਲੀ ਇੱਥੇ ਚਾਰ ਕੁ ਜਾਨਵਰ ਦੀ ਡੈਥ ਹੋ ਗਈ ਹੈ ਤੇ ਤਿੰਨ ਚਾਰ ਕੁ ਜਾਨਵਰ ਸਾ- ਕਾਫੀ ਢਿੱਲੇ ਸੀ। ਅਸੀਂ ਮੌਕੇ ਤੇ ਪਹੁੰਚ ਕੇ ਇੱਥੇ ਉਹਨਾਂ ਦਾ ਲੋੜਵੰਦ ਟ੍ਰੀਟਮੈਂਟ ਕੀਤਾ। ਉਸ ਵੇਲੇ ਸਾਡੀ ਸਾਰੀ ਡਾਕਟਰਾਂ ਦੀ ਟੀਮ ਇੱਥੇ ਪਹੁੰਚੀ। ਮੈਂ ਹੀ ਨਾਲ ਡਾਕਟਰ ਰਣਵਿਜੇ ਹੀ, ਨਾਲ ਡਾਕਟਰ ਪੁਨੀਤ ਮਲਹੋਤਰਾ ਹੀ, ਨਾਲ ਡਾਕਟਰ ਚੈਰੀ ਹੀ, ਨਾਲ ਹੀ ਸਾਡੇ ਵੀਆਈ ਵੀਰ ਵੀ ਸਾਡੇ ਨਾਲ ਹੀ, ਜਿਹਨਾਂ ਡਾਕਟਰ ਰਾਜਨ ਹੈ, ਨਾਲੇ ਮਨਜੋਤ ਹੀ ਵੀ ਹੈ ਮਨਜੋਤ ਹੀ। ਅਸੀਂ ਸਾਰਿਆਂ ਕੋਸ਼ਿਸ਼ ਕਰਕੇ ਫਲੂ ਫਲਾ ਲਾ ਕੇ ਤੇ ਟ੍ਰੀਟਮੈਂਟ ਕੀਤਾ। ਹੁਣ ਅੱਗੇ ਨਾਲ ਕਾਫੀ ਸਥਿਤੀ ਸੁਧਾਰ 'ਚ ਆ ਤੇ ਅੱਗੇ ਟ੍ਰੀਟਮੈਂਟ ਚੱਲ ਰਿਹਾ ਜੀ। ਕਾਰਨ ਥੋੜਾ ਜਿਹਾ ਸਾਨੂੰ ਇਹ ਲੱਗਦਾ ਵੀ ਅਲਫਾ ਟੌਕਸਿਨ ਜਾਂ ਮਾਈਕੋਟੌਕਸਿਕ ਜਿੱਦਾਂ ਹੁੰਦਾ ਨੀ, ਜਿੱਦਾਂ ਪੇਟ ਦੇ ਵਿੱਚ ਮਤਲਬ ਕਿਆ ਨਾ ਉਹ ਚੀਜ਼ ਹੈ, ਮਤਲਬ ਜਿੱਦਾਂ ਜਿੱਦਾਂ ਤੂੰ ਕੋਈ ਪੱਠਿਆਂ ਪੁੱਠਿਆਂ ਤੋਂ ਵੀ ਹੋ ਜਾਂਦਾ, ਜਿੱਦਾਂ ਜ਼ਹਿਰੀਲਾਪਣ ਜਿੱਦਾਂ ਮਿਹਦੇ ਦੇ ਵਿੱਚ ਹੋ ਜਾਂਦਾ, ਉਹਦੇ ਕਾਰਨ ਅਲਫਾ ਟੌਕਸਿਨ ਜਾਂ ਮਾਈਕੋਟੌਕਸਿਨ ਦੇ ਕਾਰਨ ਹੈ ਹੋ ਸਕਦਾ। ਉਹ ਪੋਸਟਮਾਰਟਮ ਅੱਜ ਕਰਤਾ ਹੈ ਜੀ, ਮਤਲਬ ਹੁਣ ਤੇ ਉਹ ਉਹਨਾਂ ਦੇ ਸੈਂਪਲ ਭੇਜਾਂਗੇ ਰਿਊਮਨ ਦੋ ਵਿੱਚੋਂ ਲੈ ਕੇ ਨਾ ਫਲੂਇਡ ਇਨਜੈਸਟਾ ਤੇ ਉਹ।